ਅੱਗ ਲੱਗਣ ਦੇ ਕਾਰਨ ਹਜੇ ਦੇਖ ਰਹੇ ਹਾਂ ਕੀ ਹੈ, ਹਜੇ ਤਾਂ ਬੁਝਾਉਣ ਦੇ ਸਾਡਾ ਹੈਗਾ ਵੀ ਬੁਝਾ ਦਈਏ ਅੱਗ ਨੂੰ।
ਤੇ ਕਿੰਨਾ ਕੁ ਨੁਕਸਾਨ ਹੋਣ ਦੀ ਉਮੀਦ ਹੈਗੀ ਹੈ?
ਹਜੇ ਸਾਰਾ ਕੁਝ ਐਨਾਲਾਈਜ਼ ਕੀਤਾ ਜਾਏਗਾ ਜੀ, ਹਜੇ ਤਾਂ ਸਾਡਾ ਸਿਰਫ ਇਹੀ ਹੈ ਵੀ ਅੱਗ ਨੂੰ ਬੁਝਾ ਦਈਏ ਸਭ ਤੋਂ ਜਲਦੀ ਤੋਂ ਜਲਦੀ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਲੱਗੀ ਸੀ ਅੱਗ ਤੇ ਕਦੋਂ ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਰੇ ਕੰਮ ਕਰ ਰਹੀਆਂ?
ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਬਾਰ-ਬਾਰ ਆ ਜਾ ਰਹੀਆਂ ਨੇ ਅਤੇ ਤਿੰਨ ਟਰਾਂਸਫਾਰਮਰ 'ਤੇ ਤਕਰੀਬਨ ਬੁੱਝਣ ਵਾਲੀ ਅੱਗ, ਇੱਕ ਟਰਾਂਸਫਾਰਮਰ ਰਹਿ ਗਿਆ, ਉਹ 'ਤੇ ਵੀ ਜਲਦੀ ਮੈਨੂੰ ਲੱਗਦਾ ਇਹ ਕਾਬੂ ਪਾ ਲੈਣਗੇ ਜਿਵੇਂ ਦੇ ਹਾਲਾਤ ਹੈ।
ਤੇ ਕਿੰਨੀ ਕੁ ਇੰਡਸਟਰੀ ਚੱਲਦੀ ਇਸ ਤੋਂ ਘਰਾਂ ਦੀ ਲਾਈਟ ਵੀ ਚੱਲਦੀ ਹੈ ਇੰਡਸਟਰੀ?
ਨਹੀਂ, ਜ਼ਿਆਦਾ ਇੰਡਸਟਰੀ ਹੈ ਜੀ ਉਰੇ।
ਕਿੰਨੇ ਪਰਸੈਂਟ ਇੰਡਸਟਰੀ ਚੱਲਦੀ?
ਤੁਸੀਂ ਲਗਾ ਲਓ ਕਿ ਨਾਈਨਟੀ ਪਰਸੈਂਟ ਇੰਡਸਟਰੀ ਹੋਈ ਆ।
ਤੇ ਇਹਨੂੰ ਰਿਪੇਅਰ ਕਰਨ ਦਾ ਅੱਗੇ ਫਿਰ ਕਿੰਨਾ ਫਰਦਰ ਕਿੰਨਾ?
ਸਾਰਾ ਕੁਛ ਐਨਾਲਾਈਜ਼ ਕਰਕੇ ਜੀ, ਸਾਰੇ ਹਾਇਰ ਅਥਾਰਟੀਜ਼ ਵੀ ਆ ਰਹੀਆਂ, ਪਹਿਲਾਂ ਦੇਖਾਂਗੇ ਕੀ ਕੀ ਡੈਮੇਜ ਹੋਇਆ ਜੀ, ਉਹਦੇ ਅਕੋਰਡਿੰਗ ਸਾਰਾ ਕੁਛ ਮਤਲਬ ਫਾਸਟ ਫਾਰਵਰਡ ਕਰਕੇ ਜਲਦੀ ਤੋਂ ਜਲਦੀ ਸਪਲਾਈ ਚਲਾਵਾਂਗੇ ਅਸੀਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ।
ਸਾਰੇ ਟਾਈਮ ਦਾ ਤਾਂ ਹਜੇ ਕੋਈ ਪਤਾ ਨਹੀਂ, ਮੈਨੂੰ ਸਾਢੇ ਕੁ ਗਿਆਰਾਂ ਵਜੇ ਦੇ ਲਗ ਗਿਆਰਾਂ ਕੁ ਵਜੇ ਦੇ ਲਗਭਗ ਇਹ ਫਾਇਰ ਕਾਲ ਦਾ ਸਾਨੂੰ ਮੈਸੇਜ ਆਇਆ ਵੀ ਗ੍ਰਿਡ ਦੇ ਵਿੱਚ ਟਰਾਂਸ ਇਹਨੂੰ ਅੱਗ ਲੱਗੀ।
ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਚੱਲ ਰਹੀਆਂ?
ਗੱਡੀਆਂ ਸਾਡੀਆਂ ਸਰਹੰਦ ਤੋਂ ਖੰਨਾ, ਲੁਧਿਆਣਾ ਅਤੇ ਇੱਥੋਂ ਦੋ ਕੰਪਨੀ ਦੀਆਂ ਗੱਡੀਆਂ ਹੋਈਆਂ, ਸ੍ਰੀ ਗਣੇਸ਼ ਅਤੇ ਇਹਨਾਂ ਦੇ ਸਾਹਮਣੇ, ਅਤੇ ਗੋਬਿੰਦਗੜ੍ਹ ਦੀਆਂ ਤਿੰਨ ਗੱਡੀਆਂ।
ਠੀਕ ਹੈ। ਕਦੋਂ ਕੁ ਤੱਕ, ਕਿੰਨਾ ਕੁ ਟਾਈਮ ਹੋਰ ਲੱਗ ਜੂਗਾ?
ਬਸ ਦਸ ਕੁ ਪਰਸੈਂਟ ਰਹਿ ਗਿਆ ਕੰਮ, ਬਾਕੀ ਕੰਟਰੋਲ ਕਰ ਲਿਆ।
ਕੋਈ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਹੁਣ ਇਹਨਾਂ ਦਾ ਬਾਅਦ 'ਚ ਪਤਾ ਲੱਗੇਗਾ ਜੀ ਕਿ ਜੋ ਨੁਕਸਾਨ ਹੋਇਆ ਬਿਜਲੀ ਬੋਰਡ ਦਾ।
ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।